ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਮਿਲ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਬਹੁਤ ਹੀ ਵਡਭਾਗੀ ਹੋ ਜੋ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਣੇ ਜੀਵਨ ਦੀ ਘੜੀਆਂ ਨੂੰ ਸਫਲਾ ਕਰਨ ਦਾ ਯਤਨ ਕਰਦੇ ਪਏ ਹੋ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲਾਂ ਆਪਾਂ ਫਤਿਹ ਨਾਲ ਸਾਂਝ ਪਾ ਲਈਏ। ਸਮੂਹ ਸਾਧ ਸੰਗਤ ਬਖਸ਼ੋ ਸੀਸ, ਪਿਆਰ ਤੇ ਸਤਿਕਾਰ ਨਾਲ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਿਨਾਂ ਦੇ ਮੁਖਾਰ ਬਿੰਦ ਤੋਂ ਉਚਾਰਨ ਕੀਤੀ ਹੋਈ ਪਾਵਨ ਔਰ ਪਵਿੱਤਰ ਬਾਣੀ ਜਾਪ ਸਾਹਿਬ ਦੀ ਬਾਣੀ ਜੋ ਸਾਹਿਬਾਂ ਦੀ ਕਿਰਪਾ ਦੇ ਸਦਕਾ ਨਿਰੰਤਰ ਰੋਜ਼ ਲੜੀਵਾਰ ਆਪਾਂ ਵਿਚਾਰਦੇ ਆ ਰਹੇ ਹਾਂ। ਅੱਜ ਆਪਾਂ ਉਸ ਬਾਣੀ ਦੀ ਵਿਚਾਰ ਜਿਹੜੀ ਉਹ ਸਮਾਪਤੀ ਕਰ ਦੇਣੀ ਹੈ, ਕਿਉਂਕਿ ਲਾਸਟ ਛੰਦ ਜਿਹੜਾ ਹੈ ਉਹ ਰਹਿ ਗਿਆ ਹੈ, ਉਹ ਆਪਾਂ ਅੱਜ ਵਿਚਾਰਨ ਦਾ ਯਤਨ ਕਰਨਾ ਹੈ। ਗੁਰੂ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ। ਭੁਜੰਗ ਪਰਿਆਤ ਛੰਦ, ਅਰਥ ਤੁਸੀਂ ਜਾਣੂ ਹੋਵੋਗੇ, ਆਪਾਂ ਕਈ ਵਾਰ ਵਿਚਾਰ ਚੁੱਕੇ ਹਾਂ। ਭੁਜੰਗ ਪਰਿਆਤ ਇਹ ਛੰਦ ਦਾ ਨਾਮ ਹੈ, ਸੱਪ ਦੀ ਚਾਲ ਵਾਲਾ। ਨਮਸਤੁਲ ਪ੍ਰਣਾਮੇ, ਨਮਸਤੁਲ ਦਾ ਭਾਵ ਹੈ ਉਹ ਬੰਦਨਾ ਯੋਗ ਪ੍ਰਮਾਤਮਾ। ਪ੍ਰਣਾਮੇ ਦਾ ਭਾਵ ਹੈ ਪ੍ਰਣਾਮ ਕਰਨਾ, ਨਮਸਕਾਰ ਕਰਨਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਹੇ ਬੰਦਨਾ ਯੋਗ ਪ੍ਰਮਾਤਮਾ, ਤੁਹਾਨੂੰ ਪ੍ਰਣਾਮ ਹੈ, ਤੁਹਾਨੂੰ ਨਮਸਕਾਰ ਹੈ, ਤੁਹਾਨੂੰ ਮੇਰੀ ਨਮਸਕਾਰ ਹੈ, ਤੁਹਾਨੂੰ ਪ੍ਰਣਾਮ ਹੈ। ਆਪਾਂ ਨਿਰੰਤਰ ਵਿਚਾਰਦੇ ਆ ਰਹੇ ਹਾਂ ਜਾਪ ਸਾਹਿਬ ਦੀ ਬਾਣੀ ਨੂੰ, ਤੇ ਜਾਪ ਸਾਹਿਬ ਦੀ ਬਾਣੀ ਦੇ ਅੰਦਰ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਕੇਵਲ ਤੇ ਕੇਵਲ ਅਕਾਲ ਪੁਰਖ ਨੂੰ ਪ੍ਰਣਾਮ ਕੀਤਾ ਹੈ। ਇਸ ਤੋਂ ਇਲਾਵਾ ਕਿਸੇ ਨੂੰ ਨਮਸਕਾਰ ਜਾਂ ਪ੍ਰਣਾਮ ਗੁਰੂ ਸਾਹਿਬ ਜੀ ਨੇ ਨਹੀਂ ਕੀਤਾ। ਮੈਂ ਛੋਟੀ ਜਿਹੀ ਬੇਨਤੀ ਕਰਨ ਲੱਗਾ, ਗੁਰੂ ਸਾਹਿਬ ਜੀ ਨੇ ਸਾਨੂੰ ਮੰਨਣਾ ਜਾਂ ਪੂਜਣਾ ਇਹਦੇ ਪ੍ਰਤੀ ਕੋਈ ਦੁਬਿਧਾ 'ਚ ਨਹੀਂ ਪਾਇਆ ਵੀ ਤੁਸੀਂ ਕਿਹਨੂੰ ਮੰਨਣਾ ਹੈ, ਕਿੰਨਿਆਂ ਨੂੰ ਮੰਨਣਾ ਹੈ, ਕਿਹੜੀ ਚੀਜ਼ ਨੂੰ ਤੁਸੀਂ ਪੂਜਣਾ ਹੈ। ਇਸ ਗੱਲ ਦੇ ਪ੍ਰਤੀ ਸਾਨੂੰ ਦੁਬਿਧਾ 'ਚ ਨਹੀਂ ਪਾਇਆ ਗੁਰੂ ਸਾਹਿਬ ਜੀ ਨੇ। ਜਾਂ ਫਲਾਣੇ ਚੀਜ਼ ਨੂੰ ਮੰਨਣਾ ਹੈ, ਫਲਾਣੇ ਨੂੰ ਪੂਜਣਾ ਹੈ, ਫਲਾਣੇ ਦਰਖਤ ਦੀ ਪੂਜਾ ਕਰਨੀ, ਫਲਾਣੇ ਜਾਨਵਰ ਦੀ ਪੂਜਾ ਕਰਨੀ ਜਾਂ ਹੋਰ ਕੁਝ। ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਸਾਨੂੰ ਇਸ ਦੁਬਿਧਾ 'ਚ ਨਹੀਂ ਪਾਇਆ। ਗੁਰੂ ਸਾਹਿਬ ਜੀ ਨੇ ਆਖਿਆ ਕੇਵਲ ਤੇ ਕੇਵਲ ਉਸ ਅਕਾਲ ਪੁਰਖ ਨੂੰ ਤੁਸੀਂ ਪੂਜਣਾ, ਬਸ ਉਸ ਅਕਾਲ ਪੁਰਖ ਦੇ ਨਾਮ ਨੂੰ ਮੰਨਣਾ ਹੈ, ਅਕਾਲ ਪੁਰਖ ਨੂੰ ਤੁਸੀਂ ਧਿਆਉਣਾ ਹੈ। ਇਸ ਤੋਂ ਇਲਾਵਾ ਕਿਸੇ ਨੂੰ ਨਹੀਂ ਤੁਸੀਂ ਨਮਸਕਾਰ ਕਰਨੀ। ਤੁਸੀਂ ਬਚਨ ਪੜ੍ਹਦੇ ਹੋ। ਗੁਰੂ ਸਾਹਿਬ ਜੀ ਨੇ ਗੱਲ ਕਲੀਅਰ ਕੀਤੀ ਵੀ ਬੰਦਨਾ ਹਰ ਬੰਦਨਾ, ਬੰਦਨਾ ਦਾ ਭਾਵ ਹੈ ਜੀ ਨਮਸਕਾਰ।
ਹਰ ਬੰਦਨਾ, ਕਹਿੰਦੇ ਤੁਸੀਂ ਨਮਸਕਾਰ ਕਰੋ ਪਰ ਉਸ ਅਕਾਲ ਪੁਰਖ ਦੇ ਅੱਗੇ ਨਮਸਕਾਰ ਕਰੋ, ਉਸ ਅਕਾਲ ਪੁਰਖ ਨੂੰ ਪ੍ਰਣਾਮ ਕਰੋ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਗੋਪਾਲ ਰਾਏ ਦਾ ਭਾਵ ਵੀ ਉਹ ਪਾਲਣ ਵਾਲਾ ਧਰਤੀ ਨੂੰ, ਵੀ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਇਨ ਕਰੋ ਤੇ ਉਸ ਪਰਮਾਤਮਾ ਦੇ ਨਾਮ ਨੂੰ ਹੀ ਧਿਆਵੋ ਤੇ ਉਹਨੂੰ ਤੁਸੀਂ ਪ੍ਰਣਾਮ ਕਰੋ। ਇਹ ਸਿੱਖ ਦਾ ਫਰਜ਼ ਵੀ ਹੈ ਜੀ। ਮੈਂ ਇੱਕ ਬੇਨਤੀ ਕਰਦੇ ਹਾਂ, ਇਹ ਸਿੱਖ ਦਾ ਫਰਜ਼ ਹੈ ਕੇਵਲ ਤੇ ਕੇਵਲ ਅਕਾਲ ਪੁਰਖ ਨੂੰ ਮੰਨਣਾ ਬਸ, ਇਸ ਤੋਂ ਇਲਾਵਾ ਕਿਸੇ ਨੂੰ ਨਹੀਂ। ਕਈ ਵਾਰੀ ਬਹੁਤਾ ਬਹੁਤਿਆਂ ਨੂੰ ਮੰਨਣ ਕਰਕੇ ਵੀ ਮਨੁੱਖ ਦੁਬਿਧਾ 'ਚ ਵੀ ਪੈ ਜਾਂਦਾ ਤੇ ਕਲੇਸ਼ ਵਿੱਚ ਵੀ ਹੋ ਜਾਂਦਾ ਜੀ। ਕਲੇਸ਼ 'ਚ ਕਿਵੇਂ ਹੋ ਜਾਂਦਾ, ਮੈਂ ਉਦਾਹਰਨ ਵੀ ਦੇਣੀ ਹੈ ਤੁਹਾਨੂੰ, ਸਮਝਿਓ। ਕਈ ਵਾਰੀ ਮਨੁੱਖ ਦੁਬਿਧਾ 'ਚ ਵੀ ਪੈ ਜਾਂਦਾ ਬਹੁਤਿਆਂ ਨੂੰ ਮੰਨਣ ਕਰਕੇ, ਤੇ ਬਹੁਤਿਆਂ ਨੂੰ ਮੰਨਣ ਕਰਕੇ ਮਨੁੱਖ ਕਈ ਵਾਰੀ ਕਲਾ ਕਲੇਸ਼ ਵਿੱਚ ਵੀ ਪੈ ਜਾਂਦਾ ਹੈ। ਕਿਵੇਂ? ਮੈਂ ਆਪਣੇ ਪਰਿਵਾਰ ਦੀ ਤੁਹਾਨੂੰ ਗੱਲ ਦੱਸਣ ਲੱਗਿਆ, ਮੈਂ ਕੇਵਲ ਬੇਨਤੀ ਕਰਨੀ ਛੋਟੀ ਜੀ। ਦੋ ਹਜ਼ਾਰ ਬਾਰਾਂ ਦੇ ਕਰੀਬ ਆਖਰਲੇ ਮਹੀਨਿਆਂ 'ਚ ਮੈਂ ਸਿੰਘ ਸਜਿਆ ਸੀ। ਦੋ ਹਜ਼ਾਰ ਤੇਰਾਂ 'ਚ ਤਾਂ ਮੈਂ ਕਾਲਜ ਚਲਾ ਗਿਆ, ਤੇਰਾਂ ਤੋਂ ਸੋਲਾਂ ਤੱਕ ਕੋਰਸ ਕੀਤਾ। ਦੋ ਹਜ਼ਾਰ ਬਾਰਾਂ ਦੇ ਅਖੀਰਲੇ ਦਿਨਾਂ ਦੇ ਵਿੱਚ ਉਦੋਂ ਸਿੰਘ ਸਜਿਆ ਮੈਂ। ਹੁਣ ਘਰ ਦੇ ਵਿੱਚ ਟੋਟਲੀ ਪੂਰਾ ਹਿੰਦੂ ਮਤ ਸੀ। ਮੈਂ ਮੰਦਾ ਨਹੀਂ ਆਖ ਰਿਹਾ, ਮੈਂ ਸਿਰਫ ਇੱਕ ਉਦਾਹਰਨ ਦੇਣ ਲੱਗਿਆ ਤੁਹਾਨੂੰ ਵੀ ਬਹੁਤਿਆਂ ਨੂੰ ਮੰਨਣ ਕਰਕੇ ਵੀ ਕਲਾ ਕਲੇਸ਼ ਹੋ ਜਾਂਦਾ ਹੈ, ਦੁਬਿਧਾ 'ਚ ਪੈ ਜਾਂਦਾ ਮਨੁੱਖ। ਘਰ ਦੇ ਵਿੱਚ ਟੋਟਲੀ ਹਿੰਦੂ ਮਤ ਸੀ ਉਦੋਂ। ਘਰ ਦੇ ਵਿੱਚ ਸਵੇਰੇ ਸ਼ਾਮ ਮੰਦਿਰ ਬਣਾਇਆ ਸੀ ਜੀ, ਆਰਤੀ ਹੁੰਦੀ ਸੀ, ਧੂਫ ਬੱਤੀ ਕੀਤੀ ਜਾਂਦੀ ਸੀ। ਹੁਣ ਉਸ ਦਿਨਾਂ ਦੇ ਵਿੱਚ ਮੇਰੇ ਡੈਡੀ ਨੇ, ਮੇਰੇ ਪਿਤਾ ਨੇ ਨਿਰੰਕਾਰੀਆਂ ਦਾ ਨਾਮ ਵੀ ਲੈ ਲਿਆ, ਕਿਉਂਕਿ ਮੇਰਾ ਤਾਇਆ ਜਿਹੜਾ ਸੀ ਨਾ, ਉਹ ਕੱਟੜ ਨਿਰੰਕਾਰੀ ਹੈ ਜੀ, ਤੇ ਉਹਨੂੰ ਇਹ ਸੀ ਵੀ ਇਹਦਾ ਪੁੱਤਰ ਸਿੱਖੀ ਵਾਲੇ ਪਾਸੇ ਚਲਾ ਗਿਆ, ਇਹ ਵੀ ਨਾ ਚਲਾ ਜਾਵੇ ਕਿਤੇ, ਤੇ ਉਹਨੂੰ ਧੱਕੇ ਨਾਲ ਨਾਮ ਵੀ ਦਵਾਤਾ ਜੀ। ਹੁਣ ਦੋ ਮੱਤ ਖਿਲਰ ਗਏ ਜੀ ਉੱਥੇ ਘਰ 'ਚ। ਹੁਣ ਇੱਕ ਪਾਸੇ ਜੋਤ ਵੀ ਚੱਲਦੀ ਹੈ ਜੀ, ਪੂਜਾ ਵੀ ਹੁੰਦੀ ਤੇ ਆਰਤੀ ਵੀ ਹੁੰਦੀ ਹੈ। ਹੁਣ ਇੱਕ ਪਾਸੇ ਮੇਰੇ ਪਿਤਾ ਨੇ ਨਾਮ ਵੀ ਲੈ ਲਿਆ। ਹੁਣ ਉਦੋਂ ਸ਼ਾਇਦ ਹੁਣ ਤਾਂ ਉਹ ਜ਼ਮਾਨਾ ਨਹੀਂ, ਉਦੋਂ ਪਹਿਲਾਂ ਜੀ ਡੀਵੀਡੀ ਚੱਲਦੀ ਹੁੰਦੀ ਸੀ ਜੀ, ਕੈਸਟਾਂ ਪੈਂਦੀ ਸੀ ਗੋਲ ਡੀਵੀਡੀਆਂ ਦੇ ਵਿੱਚ।
ਹੁਣ ਸਵੇਰ ਦਾ ਸਮਾਂ ਹੁੰਦਾ ਤੇ ਮੇਰਾ ਪਿਤਾ ਕਹਿੰਦਾ ਸਤਸੰਗ ਲਾਣਾ ਹੈ, ਤੇ ਮੇਰੀ ਮਾਤਾ ਆਖਦੀ ਸੀ ਨਹੀਂ ਜੋਤ ਕਰਨੀ ਹੈ, ਭੇਟਾਂ ਲਾਣੀ ਹੈ। ਹੁਣ ਇਹਦੇ ਤੋਂ ਕਲੇਸ਼ ਖੜਾ ਹੋ ਜਾਂਦਾ ਸੀ। ਮੈਂ ਕੇਵਲ ਉਦਾਹਰਨ ਦੇ ਰਿਹਾ। ਪਿਤਾ ਆਖਦਾ ਸੀ ਮੇਰਾ ਪਿਓ ਵੀ ਸਤਸੰਗ ਸੁਣਨਾ ਮੈਂ, ਉਹ ਆਖਦੇ ਨੇ ਜੀ ਜੋਤ ਜਗਾਣੀ ਹੈ, ਪੂਜਾ ਕਰਨੀ ਹੈ, ਇਸ ਲਈ ਭੇਟਾਂ ਚੱਲਣਗੀਆਂ, ਆਰਤੀ ਚੱਲੇਗੀ। ਜਿਹਦੇ ਕਰਕੇ ਆਪਸ ਵਿੱਚ ਕਲੇਸ਼ ਕਈ ਵਾਰੀ ਉੱਠਿਆ। ਮਤ ਨਹੀਂ ਮਿਲਦਾ ਜੀ, ਜਿੱਥੇ ਮਤ ਨਾ ਮਿਲਦਾ ਹੋਵੇ ਤੇ ਉੱਥੇ ਕਲੇਸ਼ ਹੁੰਦਾ ਹੈ, ਉੱਥੇ ਦੁਬਿਧਾ ਬਣਦੀ ਹੈ। ਚਲੋ ਬਾਅਦ ਵਿੱਚ ਹੁਣ ਚਲੋ ਜਿਹੜਾ ਮੰਨਦਾ ਸੀ ਉਹ ਤਾਂ ਚਲਾ ਗਿਆ ਸੰਸਾਰ ਤੋਂ। ਮੈਂ ਬੇਨਤੀ ਕਰ ਰਿਹਾ ਵੀ ਬਹੁਤਿਆਂ ਨੂੰ ਮੰਨਣ ਕਰਕੇ ਵੀ ਦੁਬਿਧਾ ਪੈ ਜਾਂਦੀ ਹੈ ਤੇ ਕਲਾ ਕਲੇਸ਼ ਖੜਾ। ਹੁਣ ਘਰ ਵਿੱਚ, ਹੁਣ ਬਤਾਦ ਵਿੱਚ ਇਹ ਵੀ ਹੁੰਦਾ ਹੈ ਨਾ ਜੀ, ਮੈਂ ਫਲਾਣੇ ਨੂੰ ਮੰਨਦਾ, ਪੁੱਤਰ ਫਲਾਣੇ ਨੂੰ ਮੰਨਦਾ, ਪਿਤਾ ਫਲਾਣੇ ਨੂੰ ਮੰਨਦਾ, ਤੇ ਇੱਕ ਗੱਲ ਆਖੀ ਜਾਂਦੀ ਮੇਰੀ ਸ਼ਰਧਾ ਹੈ ਜੀ ਮੈਂ ਉਹਨੂੰ ਮੰਨਦਾ। ਪਰ ਨਹੀਂ, ਮੈਂ ਸਿੱਖ ਦੀ ਗੱਲ ਕਰ ਰਿਹਾ ਵੀ ਸਿੱਖ ਦਾ ਇੱਕੋ ਫਰਜ਼ ਹੈ, ਅਕਾਲ ਪੁਰਖ ਨੂੰ ਮੰਨਣਾ, ਬਸ ਉਸ ਪਰਮਾਤਮਾ ਨੂੰ ਮੰਨਣਾ, ਉਹਦੇ ਤੋਂ ਇਲਾਵਾ ਕਿਸੇ ਨੂੰ ਨਮਸਕਾਰ ਨਹੀਂ ਕਰਨੀ। ਅਸੀਂ ਮੰਦਾ ਵੀ ਨਹੀਂ ਆਖਣਾ, ਬੁਰਾ ਵੀ ਨਹੀਂ ਆਖਣਾ। ਪਰ ਇਹ ਜੋ ਸਾਨੂੰ ਹੁਕਮ ਹੋਇਆ ਹੈ ਗੁਰੂ ਸਾਹਿਬ ਵੱਲੋਂ ਵੀ ਸਿੱਖ ਨੇ ਕੇਵਲ ਤੇ ਕੇਵਲ ਅਕਾਲ ਪੁਰਖ ਨੂੰ ਹੀ ਮੰਨਣਾ ਹੈ। ਏਕੋ ਹੈ ਵੀ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਹੁਣ ਗੱਲ ਕਲੀਅਰ ਹੋ ਗਈ। ਸਾਹਿਬ ਕਹਿੰਦੇ ਅਸੀਂ ਦੁਬਿਧਾ ਚ ਹੈ ਹੀ ਨਹੀਂ, ਨਾ ਤਿੰਨ ਨਾਲ, ਨਾ ਤੇਤੀ ਨਾਲ, ਨਾ ਤੇਤੀ ਕਰੋੜ ਨਾਲ, ਸਾਡਾ ਸਾਹਿਬ ਏਕੋ ਹੀ ਹੈ ਬਸ। ਤੇ ਇਹ ਜੇ ਇਹ ਗੱਲ ਆਰੰਭਤਾ ਤੋਂ ਚੱਲੀ ਸੀ ਨਾ ਗੁਰੂ ਨਾਨਕ ਪਾਤਸ਼ਾਹ ਜੀ ਦੇ ਸਮੇਂ, ਤੇ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਵੀ ਉਸੇ ਤਰ੍ਹਾਂ ਚੱਲਦੀ ਰਹੀ। ਜਿਸ ਵਕਤ ਤੁਸੀਂ ਜਾਣੂ ਹੋ, ਜਿਸ ਵਕਤ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲੇ ਦਿਨ ਕਚਹਿਰੀ ਤੋਂ ਮਾਤਾ ਦਾਦੀ ਕੋਲ ਭੇਜਿਆ ਜਾਂਦਾ ਹੈ ਤੇ ਦਾਦੀ ਨੂੰ ਇਹ ਸਵਾਲ ਕੀਤਾ ਜਾਂਦਾ, ਇਹਨਾਂ ਨੂੰ ਨਮਸਕਾਰ ਕਰਨੀ ਸਿਖਾ ਦੇ ਵੀ ਵਜ਼ੀਰ ਖਾਨ ਦੇ ਅੱਗੇ ਕਿਵੇਂ ਨਮਸਕਾਰ ਕਰਨੀ ਹੈ, ਕਿਵੇਂ ਹੱਥ ਜੋੜਨਾ ਹੈ, ਕਿਵੇਂ ਸਲਾਮ ਦੁਆ ਕਰਨੀ ਹੈ, ਤੇਰੇ ਪੋਤੇ ਬਖਸ਼ੇ ਜਾਣਗੇ। ਤੇ ਮਾਤਾ ਨੇ ਆਖਿਆ ਸੀ ਮੈਂ ਇਹਨਾਂ ਨੂੰ ਨਮਸਕਾਰ ਕਰਨੀ ਸਿਖਾ ਦਿੱਤੀ ਵੀ ਤੁਸੀਂ ਕਰਨੀ ਕਿਹਨੂੰ ਹੈ ਨਮਸਕਾਰ, ਵੀ ਅਕਾਲ ਪੁਰਖ ਤੋਂ ਇਲਾਵਾ ਕਿਸੇ ਨੂੰ ਨਮਸਕਾਰ ਨਹੀਂ ਕਰਨੀ। ਤੇ ਹੁਣ ਤੁਸੀਂ ਜਾਣੂ ਹੋ ਜੀ, ਆਪਾਂ ਜਾਪ ਸਾਹਿਬ ਦੇ ਅੰਦਰ ਵਿਚਾਰਦੇ ਆ ਰਹੇ ਹਾਂ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਕਾਲ ਪੁਰਖ ਤੋਂ ਇਲਾਵਾ ਕਿਸੇ ਨੂੰ ਨਮਸਕਾਰ ਨਹੀਂ ਕੀਤੀ ਹੋਈ, ਕੇਵਲ ਤੇ ਕੇਵਲ ਅਕਾਲ ਪੁਰਖ ਨੂੰ ਜੀ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨਮਸਤੁਲ ਪ੍ਰਣਾਮੇ, ਹੇ ਬੰਦਨਾ ਜੋਗ ਪਰਮਾਤਮਾ ਮੈਂ ਤੁਹਾਨੂੰ ਨਮਸਕਾਰ ਕਰਦਾ ਹਾਂ।
ਤੁਹਾਨੂੰ ਪ੍ਰਣਾਮ ਕਰਦਾ ਹਾਂ। ਸਮਸਤੁਲ ਪ੍ਰਣਾਸੇ, ਸਮਸਤੁਲ ਦਾ ਭਾਵ ਸਾਰੇ ਜੀ ਜੰਤ ਨੂੰ, ਪ੍ਰਣਾਸੇ ਦਾ ਭਾਵ ਹੈ ਖਤਮ ਕਰਨਾ, ਨਾਸ਼ ਕਰਨਾ। ਹੇ ਅਕਾਲ ਪੁਰਖ ਜੀ, ਤੁਸੀਂ ਸਾਰੇ ਜੀਵਾਂ ਨੂੰ ਨਾਸ਼ ਕਰਨ ਵਾਲੇ ਹੋ, ਖਤਮ ਕਰਨ ਵਾਲੇ ਹੋ। ਅਗੰਜੁਲ ਅਨਾਮੇ, ਅਗੰਜੁਲ ਦਾ ਭਾਵ ਹੈ ਅਜਿੱਤ, ਜਿਹਦੇ ਤੋਂ ਜਿੱਤਿਆ ਨਹੀਂ ਜਾ ਸਕਦਾ ਕਦੇ ਵੀ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਜੀ ਤੁਸੀਂ ਅਜਿੱਤ ਹੋ, ਤੁਹਾਡੇ ਤੋਂ ਕੋਈ ਨਹੀਂ ਜਿੱਤ ਸਕਦਾ। ਅਨਾਮੇ, ਅਨਾਮੇ ਦਾ ਭਾਵ ਉਹਦਾ ਕੋਈ ਖਾਸ ਨਾਮ ਨਹੀਂ ਹੈ। ਸਮਸਤੁਲ ਨਿਵਾਸੇ, ਨਿਵਾਸੇ ਦਾ ਭਾਵ ਨਿਵਾਸ ਕਰਨਾ। ਅਸੀਂ ਸ਼ਬਦ ਵਰਤਦੇ ਆ ਨਾ ਵੀ ਅਸੀਂ ਨਵੇਂ ਘਰ 'ਚ ਨਿਵਾਸ ਕਰਨਾ, ਵੀ ਉਹਦੇ ਅੰਦਰ ਰਹਿਣਾ ਹੈ। ਤੇ ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਉਹ ਅਕਾਲ ਪੁਰਖ ਜਿਹੜਾ ਏ ਉਹ ਸਾਰਿਆਂ 'ਚ ਨਿਵਾਸ ਕਰਕੇ ਬੈਠਾ ਹੋਇਆ, ਸਾਰਿਆਂ ਦੇ ਅੰਦਰ ਹੈ ਜੀ ਪਰਮਾਤਮਾ ਦਾ। ਜੀ ਜੰਤ ਦੇ ਅੰਦਰ ਵੀ ਹੈ, ਬਾਹਰ ਕੁਦਰਤ ਦੇ ਅੰਦਰ ਵੀ ਹੈ, ਸਾਡੇ ਹਿਰਦਿਆਂ ਦੇ ਅੰਦਰ ਵੀ ਉਹ ਹੈ ਪਰਮਾਤਮਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਜੀ ਤੁਸੀਂ ਸਾਰੇ ਜੀਵਾਂ ਦੇ ਅੰਦਰ ਵਸਦੇ ਹੋ। ਸਮਸਤੁਲ ਨਿਵਾਸੇ ਨਿਰਕਾਮੰ, ਨਿਰਕਾਮੰਗ ਦਾ ਭਾਵ ਹੈ ਉਹਨੂੰ ਕਿਸੇ ਪ੍ਰਕਾਰ ਦੀ ਕੋਈ ਕਾਮਨਾ ਨਹੀਂ ਹੈ, ਕੋਈ ਉਹ ਕਾਮਨਾ ਨਹੀਂ ਰੱਖਦਾ ਜੀ। ਪਦਾਰਥਾਂ ਦੇ ਪ੍ਰਤੀ ਪ੍ਰਤੀ ਵਸਤੂਆਂ ਦੇ ਪ੍ਰਤੀ ਕਿਸੇ ਪ੍ਰਕਾਰ ਦਾ ਲੋਭ ਲਾਲਚ ਨਹੀਂ ਹੈ ਪਰਮਾਤਮਾ ਨੂੰ। ਨਿਰਕਾਮੰ ਵਿਭੂਤੇ ਸਮਸਤੁਲ ਸਰੂਪੇ, ਸਮਸਤੁਲ ਦਾ ਭਾਵ ਹੈ ਸਾਰਿਆਂ ਦੇ ਵਿੱਚ, ਸਰੂਪੇ ਦਾ ਭਾਵ ਉਹਦਾ ਜਿਹੜਾ ਸਰੂਪ ਹੈ, ਉਹਦੀ ਹਸਤੀ ਜਿਹੜੀ ਹੈ ਉਹ ਸਾਰਿਆਂ ਦੇ ਅੰਦਰ ਟਿਕੀ ਹੋਈ ਹੈ। ਇਹਦੇ ਵੀ ਅਰਥ ਹੀ ਹੋਏ ਜੋ ਆਪਾਂ ਹੁਣ ਕੀਤੇ ਨੇ, ਸਮਸਤੁਲ ਨਿਵਾਸੇ ਸਮਸਤੁਲ ਸਰੂਪੇ, ਭਾਵ ਕਿ ਉਹ ਪਰਮਾਤਮਾ ਜਿਹੜਾ ਹੈ ਉਹਦੀ ਹਸਤੀ ਜਿਹੜੀ ਹੈ ਉਹ ਸਾਰਿਆਂ ਦੇ ਅੰਦਰ ਟਿਕੀ ਹੋਈ ਹੈ, ਸਾਰਿਆਂ ਦੇ ਅੰਦਰ ਵਸਦਾ ਏ। ਕੁਕਰਮੰ, ਕੁਕਰਮੰ ਪਰਨਾਸੀ। ਹੁਣ ਆਪਾਂ ਆਰੰਭਤਾ ਤੋਂ ਪੜ੍ਹਿਆ ਨਾ ਜੀ, ਸਮਸਤੁਲ ਪ੍ਰਨਾਸੇ, ਪ੍ਰਨਾਸੇ ਦਾ ਭਾਵ ਖਤਮ ਕਰਨ ਵਾਲਾ। ਹੁਣ ਅੱਗੇ ਸ਼ਬਦ ਆ ਗਿਆ ਪ੍ਰਨਾਸੀ। ਲਾਹਾਂ ਤੇ ਬਿਹਾਰੀ ਦਾ ਹੀ ਫਰਕ ਹੈ ਨਾ, ਅਰਥ 'ਚ ਕੋਈ ਫਰਕ ਨਹੀਂ ਹੈ ਜੀ। ਇੱਥੇ ਪ੍ਰਨਾਸੀ ਦਾ ਭਾਵ ਵੀ ਖਤਮ ਕਰਨਾ ਹੈ, ਨਾਸ਼ ਕਰਨਾ ਹੈ, ਪਰ ਕਿਹਨੂੰ? ਕੁਕਰਮੰਗ। ਕੁਕਰਮੰਗ ਦਾ ਭਾਵ ਭੈੜੀ ਚੀਜ਼ਾਂ ਨੂੰ, ਭੈੜੇ ਗੁਣਾਂ ਨੂੰ, ਭੈੜੇ ਮਨੁੱਖਾਂ ਨੂੰ, ਮਾੜੀਆਂ ਚੀਜ਼ਾਂ ਨੂੰ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਜੀ ਤੁਸੀਂ ਖਤਮ ਕਰਨ ਵਾਲੇ ਹੋ, ਦੂਰ ਕਰਨ ਵਾਲੇ ਹੋ। ਜੇ ਮਨੁੱਖ ਸਮਰਪਣ ਕਰਦਾ ਹੈ ਗੁਰੂ ਨੂੰ, ਇੱਕੋ ਚੀਜ਼ ਜੀ, ਜੇ ਮਨੁੱਖ ਆਪਣਾ ਮਨ ਗੁਰੂ ਦੇ ਚਰਨਾਂ 'ਚ ਸਮਰਪਣ ਕਰਦਾ ਤੇ ਗੁਰੂ ਸਭ ਤੋਂ ਪਹਿਲਾਂ ਇਹੋ ਕਾਰਜ ਕਰੇਗਾ, ਮਨ 'ਚ ਲੱਗੇ ਹੋਏ ਕੁਕਰਮ ਜਿਹੜੇ ਨੇ ਉਹਨਾਂ ਨੂੰ ਖਤਮ ਕਰੇਗਾ, ਉਹਨਾਂ ਨੂੰ ਦੂਰ ਕਰ ਦੇਗਾ। ਤੇ ਗੁਰੂ ਦਾ ਤਾਂ ਸੁਭਾਅ ਹੀ ਇਹੋ ਸੀ। ਤੁਸੀਂ ਜਾਣੂ ਹੋ ਜੀ, ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਬਾਹਰੋਂ ਕਿਸੇ ਨੂੰ ਨਹੀਂ ਬਦਲਿਆ ਵੀ ਤੁਸੀਂ ਪਹਿਰਾਵਾ ਬਦਲੋ ਜਾਂ ਹੋਰ ਕੁਝ ਨਾ। ਗੁਰੂ ਸਾਹਿਬ ਜੀ ਨੇ ਅੰਦਰੋਂ ਬਦਲਿਆ ਮਨੁੱਖ ਨੂੰ। ਅੰਦਰ ਜਿਹੜੇ ਕੁਕਰਮ ਪਏ ਸਨ, ਮਾੜੀ ਆਦਤਾਂ, ਮਾੜੇ ਅਵਗੁਣ ਸਨ, ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਉਹ ਦੂਰ ਕੀਤੇ ਆਪਣੇ ਸ਼ਬਦ ਦੇ ਨਾਲ, ਆਪਣੀ ਬਾਣੀ ਦੇ ਨਾਲ। ਇਸ ਲਈ ਮੈਂ ਬੇਨਤੀ ਕਰਦਾ ਹੁੰਨਾ ਜੀ, ਘਰਾਂ ਦੇ ਵਿੱਚ ਗੁਰਬਾਣੀ ਨੂੰ ਹਮੇਸ਼ਾ ਪ੍ਰਚਲਿਤ ਰੱਖੀਏ ਅਸੀਂ, ਆਪਣੇ ਬੱਚਿਆਂ ਦੇ ਵਿੱਚ ਵੀ, ਜਾਂ ਇਹ ਆਖਦੇ ਹਾਂ ਵੀ ਸਮੂਹ ਪਰਿਵਾਰ ਦੇ ਵਿੱਚ ਹੀ ਗੁਰਬਾਣੀ ਦਾ, ਗੁਰੂ ਦਾ ਜ਼ਿਕਰ ਜ਼ਰੂਰ ਕਰਦੇ ਰਹੀਏ। ਮਾਫ ਕਰਿਓ ਮੈਂ ਸ਼ਬਦ ਵਰਤ ਰਿਹਾ ਵੀ ਇੱਥੋਂ ਤੱਕ ਹੀ ਨਾ ਸੀਮਤ ਰਹੀਏ, ਜੇ ਸੁਣ ਲਿਆ ਬਸ ਠੀਕ ਹੈ, ਇਸ ਤੋਂ ਅੱਗੇ ਨਹੀਂ। ਜੋ ਸੁਣਿਆ ਹੈ ਜਾਂ ਗੁਰੂ ਨਾਨਕ ਦੇ ਦਰ 'ਚ ਜੋ ਪ੍ਰਾਪਤ ਕੀਤਾ ਹੈ ਉਹਨੂੰ ਜ਼ਰੂਰ ਵਰਤਾਇਆ ਕਰੀਏ ਘਰ ਦੇ ਵਿੱਚ, ਕਿਉਂਕਿ ਗੁਰੂ ਦੀ ਬਾਣੀ ਜਿਹੜੀ ਹੈ ਨਾ, ਉਹ ਇਹ ਅਵਗੁਣਾਂ ਨੂੰ, ਮਾੜੇ ਕਰਮਾਂ ਨੂੰ, ਕੁਕਰਮਾਂ ਨੂੰ ਖਤਮ ਕਰਦੀ ਹੈ ਜੀ, ਦੂਰ ਕਰਦੀ ਹੈ। ਇਸ ਲਈ ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ, ਹੇ ਅਕਾਲ ਪੁਰਖ ਜੀ, ਤੁਸੀਂ ਕੁਕਰਮੰ ਨੂੰ, ਮਾੜੀਆਂ ਆਦਤਾਂ ਨੂੰ, ਮਾੜੇ ਅਵਗੁਣਾਂ ਨੂੰ ਦੂਰ ਕਰਨ ਵਾਲੇ ਹੋ। ਜਿਹੜੇ ਚੋਰ ਸਨ, ਠੱਗ ਸਨ, ਹੰਕਾਰੀ ਸਨ, ਮਾੜੇ ਕਰਮਾਂ ਵਾਲੇ ਸਨ, ਉਹਨਾਂ ਦੇ ਸਾਰੇ ਇਹ ਅਵਗੁਣਾਂ ਨੂੰ ਦੂਰ ਕੀਤਾ ਗੁਰੂ ਸਾਹਿਬ ਜੀ ਨੇ, ਨਾਸ਼ ਕੀਤਾ। ਸੁਧਰਮੰ ਵਿਭੂਤੇ, ਸੁ ਦਾ ਭਾਵ ਹੈ ਚੰਗਾ ਜੀ, ਜਿਵੇਂ ਅਸੀਂ ਕਹਿੰਦੇ ਸੁਮਤ, ਸੁਮਤ ਦਾ ਭਾਵ ਹੈ ਚੰਗੀ ਮੱਤ, ਕੁਮਤ ਦਾ ਭਾਵ ਕੀ ਹੈ ਜੀ? ਮਾੜੀ ਮੱਤ। ਤੇ ਸੁਧਰਮੰਗ, ਸੁਧਰਮੰਗ ਦਾ ਭਾਵ ਹੈ ਫਰਜ਼। ਆਪਾਂ ਪਹਿਲਾਂ ਵੀ ਬੇਨਤੀ ਕੀਤੀ ਵੀ ਧਰਮ ਦਾ ਭਾਵ ਹੈ ਫਰਜ਼, ਜੋ ਸਾਨੂੰ ਫਰਜ਼ ਮਿਲਿਆ, ਜੇ ਅਸੀਂ ਆਪਣੇ ਉਸ ਫਰਜ਼ ਤੇ ਖਰੇ ਹਾਂ ਤਾਂ ਅਸੀਂ ਧਰਮੀ ਹਾਂ। ਸਾਡਾ ਫਰਜ਼ ਕੀ ਹੈ ਜੀ? ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਐ, ਸਾਡਾ ਫਰਜ਼ ਹੈ। ਹਰ ਕਾ ਨਾਮ ਧਿਆਏ ਸੁਣ ਸਭਨਾ ਨੋ ਕਰ ਦਾਨ, ਇਹ ਵੀ ਸਾਡਾ ਫਰਜ਼ ਹੈ ਜੀ। ਇਹਨੂੰ ਅਸੀਂ ਭੁੱਲ ਗਏ ਹਾਂ, ਆਹ ਫਰਜ਼ ਭੁੱਲੇ ਬੈਠੇ ਹਾਂ ਜੀ। ਸਭਨਾਂ ਨੂੰ ਕਰ ਦਾਨ, ਨਾਮ ਤਾਂ ਜਪਦੇ ਹਾਂ, ਬਾਣੀ ਵੀ ਪੜ੍ਹਦੇ ਹਾਂ, ਕਥਾ ਕੀਰਤਨ ਵੀ ਸੁਣਦੇ ਹਾਂ, ਪਰ ਦਾਨ ਕਰਨ ਵਾਲਾ ਪੱਖ ਭੁੱਲ ਗਏ ਹਾਂ।
ਇਹ ਵੀ ਸਾਡਾ ਫਰਜ਼ ਹੈ। ਜੇ ਇਹਦੇ ਤੋਂ ਦੂਰ ਆ ਤਾਂ ਫਿਰ ਵੀ ਅਸੀਂ ਧਰਮੀ ਨਹੀਂ ਆ ਜੀ, ਸਾਡਾ ਹੀ ਫਰਜ਼ ਹੈ। ਇਸ ਲਈ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਸੁਧਰਮੰਗ ਬਿਭੂਤੇ, ਸਾਡਾ ਫਰਜ਼ ਹੈ ਪਰਮਾਤਮਾ ਨੂੰ ਪਾਉਣਾ, ਪਰਮਾਤਮਾ ਦੇ ਨਾਮ ਨੂੰ ਜਪਣਾ, ਫਿਰ ਅਸੀਂ ਧਰਮੀ ਆ। ਪਰ ਇੱਥੇ ਜੋ ਗੁਰੂ ਸਾਹਿਬ ਜੀ ਮਹਾਰਾਜ ਜੀ ਨੇ ਅਰਥ ਕੀਤੇ, ਸਾਹਿਬ ਜੀ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਆਪਣੇ ਫਰਜ਼ ਨਿਭਾ ਰਿਹਾ ਏ। ਜੋ ਉਹਦੇ ਫਰਜ਼ ਹੈ ਨਾ, ਰਿਜ਼ਕ ਦੇਣਾ, ਪਾਲਣਾ, ਇੱਥੋਂ ਤੱਕ ਮੌਤ ਦੇਣੀ, ਇਹ ਉਹਦਾ ਹੀ ਫਰਜ਼ ਹੈ ਜੀ। ਉਹ ਸਾਰੇ ਫਰਜ਼ ਆਪਣੇ ਪੂਰੀ ਤਰ੍ਹਾਂ ਨਿਭਾ ਰਿਹਾ ਹੈ। ਉਹਦੇ ਫਰਜ਼ਾਂ 'ਚ ਕੋਈ ਉਣਤਾਈ ਨਹੀਂ ਹੈ, ਕਿਸੇ ਪ੍ਰਕਾਰ ਦੀ ਉਣਤਾਈ ਨਹੀਂ ਤੇ ਨਾ ਕੋਈ ਢਿੱਲ ਹੈ। ਉਹ ਆਪਣੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਆਪਣੇ ਫਰਜ਼ ਪੂਰੀ ਇਮਾਨਦਾਰੀ ਦੇ ਨਾਲ ਨਿਭਾ ਰਿਹਾ ਏ। ਸੋ ਧਰਮੰਗ ਬਿਭੂਤੇ ਸਦਾ ਸਚਿਦਾ ਨੰਦ। ਸੱਚ, ਸੱਚ ਦਾ ਭਾਵ ਹੈ ਸਤ, ਚਿੱਤ, ਆਨੰਦ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਤੈਨੂੰ ਨਮਸਕਾਰ ਹੈ ਜੋ ਸੱਚਮੁੱਚ ਆਨੰਦ ਸਰੂਪ ਵਾਲਾ ਹੈ, ਜੋ ਹਮੇਸ਼ਾ ਚੇਤਨ ਵਾਲਾ ਹੈ ਤੇ ਹਮੇਸ਼ਾ ਹੀ ਆਨੰਦ ਰੂਪ ਵਾਲਾ ਹੈ। ਉਹਦਾ ਨਾਮ ਹੀ ਆਨੰਦ ਦੇ ਸਕਦਾ ਹੈ ਜੀ, ਹੋਰ ਆਨੰਦ ਕੋਈ ਨਹੀਂ ਹੈ ਜੀ। ਮਨੁੱਖ ਨੂੰ ਇਹ ਭਰਮ ਭੁਲੇਖੇ ਨੇ ਜੀ ਵੀ ਸੰਸਾਰ ਦਾ ਆਨੰਦ ਜਾਂ ਜਗਤ ਦਾ ਆਨੰਦ। ਮੈਂ ਸਮਝਦਾ ਵੀ ਜਿਹੜਾ ਸੰਸਾਰ ਦਾ ਆਨੰਦ ਹੈ ਨਾ, ਉਹ ਵਿਖਿਆ ਹੈ, ਕੌੜਾ ਆਨੰਦ ਹੈ। ਉਹ ਇੱਕ ਵਾਰੀ ਤਾਂ ਮਨੁੱਖ ਨੂੰ ਚੰਗਾ ਲੱਗਦਾ, ਪਰ ਬਾਅਦ ਚ ਨੁਕਸਾਨ ਬੜਾ ਹੁੰਦਾ ਉਹਦੇ ਤੋਂ, ਬਾਅਦ ਚ ਬਹੁਤ ਨੁਕਸਾਨ ਹੁੰਦਾ ਹੈ। ਸੰਸਾਰ 'ਚ ਕੋਈ ਆਨੰਦ ਨਹੀਂ ਹੈ ਜੀ। ਅਸਲ ਆਨੰਦ ਤਾਂ ਉਹਦੇ ਨਾਮ ਦੇ ਵਿੱਚ ਹੈ, ਉਹਦੀ ਬੰਦਗੀ ਦੇ ਵਿੱਚ ਹੈ। ਤੇ ਜਦੋਂ ਉਹਦੇ ਨਾਮ ਚੋਂ ਆਨੰਦ ਆਉਣਾ ਸ਼ੁਰੂ ਹੋ ਗਿਆ ਵਾਹਿਗੁਰੂ ਜੀ, ਫਿਰ ਸੰਸਾਰ ਦੇ ਆਨੰਦ ਕੁਝ ਵੀ ਨਹੀਂ ਆਉਂਦੇ ਸਾਹਮਣੇ। ਤੁਸੀਂ ਬਚਨ ਪੜ੍ਹਦੇ ਹੋ, ਤੁਹਾਨੂੰ ਯਾਦ ਵੀ ਹੈ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰ ਤੇ ਜਾਣਿਆ। ਜੇ ਆਨੰਦ ਜਾਣਨਾ ਹੈ ਫਿਰ ਗੁਰੂ ਕੋਲ ਬੈਠੋ ਤੁਸੀਂ। ਕਿੱਡਾ ਚੰਗਾ ਆਨੰਦ, ਤੱਤੀ ਤਵੀ ਤੇ ਬੈਠ ਕੇ ਵੀ ਉਹ ਖਤਮ ਨਹੀਂ ਹੋਇਆ ਜੀ। ਦੁਨਿਆਵੀ ਆਨੰਦ ਕਿੰਨਾ ਕੁ ਹੁੰਦਾ ਜੀ, ਮਹੀਨਾ ਰਹਿ ਜਾਏਗਾ, ਦੋ ਮਹੀਨੇ ਰਹਿ ਜਾਏਗਾ, ਮਨ ਪਿੱਛੇ ਹਟਣ ਲੱਗ ਜਾਂਦਾ ਜੀ। ਕੋਈ ਵੀ ਚੀਜ਼ ਲੈਣੀ ਉਹਦੇ ਚ ਪਹਿਲਾਂ ਤਾਂ ਆਨੰਦ ਆਉਂਦਾ ਪੂਰੀ ਤਰ੍ਹਾਂ, ਉਹਦਾ ਆਨੰਦ ਮਾਣਦਾ ਮਨੁੱਖ, ਬਾਅਦ ਚ ਹੌਲੀ ਹੌਲੀ ਉਹਦੇ ਤੋਂ ਦੂਰ ਹੋ ਜਾਂਦਾ ਹੈ। ਪਰ ਨਾਮ ਚੋਂ ਮਿਲਿਆ ਆਨੰਦ ਦਾ ਰਸ ਕਦੇ ਫਿੱਕਾ ਪੈ ਹੀ ਨਹੀਂ ਸਕਦਾ। ਇਹਦੇ ਚੋਂ ਜਿਹੜਾ ਆਨੰਦ ਆਉਂਦਾ ਵਾਹਿਗੁਰੂ ਜੀ, ਫਿਰ ਉਹ ਬੰਦ ਬੰਦ ਕਟਾ ਕੇ ਵੀ ਖਤਮ ਨਹੀਂ ਹੁੰਦਾ, ਉਹ ਸਰਬੰਸ ਵਾਰ ਕੇ ਵੀ ਖਤਮ ਨਹੀਂ ਹੁੰਦਾ, ਕੰਡਿਆਂ ਦੇ ਸੱਥਰ ਤੇ ਸੋ ਕੇ ਵੀ ਉਹ ਆਨੰਦ ਜਿਹੜਾ ਏ ਕਦੇ ਖਤਮ ਨਹੀਂ ਹੁੰਦਾ, ਜਿਹੜਾ ਨਾਮ ਤੇ ਗੁਰਬਾਣੀ ਚੋਂ ਆਨੰਦ ਮਿਲਦਾ ਹੈ।
ਗੁਰੂ ਸਾਹਿਬ ਜੀ ਮਹਾਰਾਜ ਜੀ ਕਹਿੰਦੇ ਸਦਾ ਸਚਿਦਾਨੰਦ ਸ਼ਤਰੰਗ ਪ੍ਰਨਾਸੀ। ਸ਼ਤਰੰਗ ਦਾ ਭਾਵ ਦੁਸ਼ਟਾਂ ਨੂੰ, ਵੈਰੀਆਂ ਨੂੰ, ਪ੍ਰਨਾਸੀ ਦਾ ਭਾਵ ਖਤਮ ਕਰਨ ਵਾਲਾ। ਤੂੰ ਦੁਸ਼ਟਾਂ ਤੇ ਵੈਰੀਆਂ ਨੂੰ ਵੀ ਖਤਮ ਕਰਨ ਵਾਲਾ ਹੈ। ਕਰੀਮੁਲ ਕੁਨਿੰਦਾ, ਕੁਨਿੰਦਾ ਦਾ ਭਾਵ ਹੈ ਪੈਦਾ ਕਰਨ ਵਾਲਾ। ਕਰੀ ਮੁੱਲ, ਕਰੀਮ ਦਾ ਭਾਵ ਹੁੰਦਾ ਜੀ ਬਖਸ਼ਿਸ਼ ਕਰਨ ਵਾਲਾ। ਸਾਹਿਬ ਜੀ ਕਹਿੰਦੇ ਤੁਸੀਂ ਸਾਰਿਆਂ ਤੇ ਬਖਸ਼ਿਸ਼ ਕਰਨ ਵਾਲੇ ਹੋ ਤੇ ਸਾਰਿਆਂ ਨੂੰ ਤੁਸੀਂ ਪੈਦਾ ਕਰਨ ਵਾਲੇ ਹੋ। ਕਰੀਮੁਲ ਕੁਨਿੰਦਾ ਸਮਸਤੁਲ ਨਿਵਾਸੀ, ਨਿਵਾਸੀ ਦਾ ਭਾਵ ਨਿਵਾਸ ਕਰਕੇ, ਭਾਵ ਸਾਰਿਆਂ ਜੀਵਾਂ ਦੇ ਅੰਦਰ ਵਸਦਾ ਏ। ਅਜਾਇਬ ਵਿਭੂਤੇ, ਸਾਹਿਬ ਜੀ ਕਹਿੰਦੇ ਤੇਰਾ ਜਿਹੜਾ ਪ੍ਰਤਾਪ ਹੈ ਉਹ ਅਚਰਜ ਪ੍ਰਤਾਪ ਹੈ। ਅਜਾਇਬ ਦਾ ਭਾਵ ਅਚਰਜ, ਵਿਭੂਤੇ ਦਾ ਭਾਵ ਤੇਰਾ ਪ੍ਰਤਾਪ ਜਿਹੜਾ ਹੈ ਉਹ ਅਚਰਜ ਹੈ। ਗਜਾਇਬ ਗਨੀਮੇ, ਗਨੀਮੇ ਦਾ ਭਾਵ ਹੈ ਵੈਰੀ, ਗਜਾਇਬ ਦਾ ਭਾਵ ਹੈ ਗਜਬ ਕਰਨ ਵਾਲਾ, ਕਹਿਰ ਕਰਨ ਵਾਲਾ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਤੁਸੀਂ ਵੈਰੀਆਂ ਉੱਤੇ ਕਹਿਰ ਲਿਆਉਣ ਵਾਲੇ ਹੋ। ਜਿਹੜੇ ਵੈਰੀ ਨੇ, ਜਿਹੜੇ ਦੁਸ਼ਟ ਨੇ, ਜਿਹੜੇ ਮਾੜੇ ਕਰਮਾਂ ਦੇ ਵਿੱਚ ਜੀਵਨ ਨੂੰ ਬਸਰ ਕਰਦੇ ਨੇ, ਕੁਕਰਮੀ ਹੋ ਕੇ ਆਪਣੇ ਜੀਵਨ ਨੂੰ ਬਤੀਤ ਕਰਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਉਹਨਾਂ ਤੇ ਤੁਸੀਂ ਕਹਿਰ ਲਿਆਉਣ ਵਾਲੇ ਹੋ। ਗਜਾਇਬ ਗਨੀਮੇ ਹਰੀਅੰ, ਹਰਨ ਵਾਲਾ, ਨਾਸ਼ ਕਰਨ ਵਾਲਾ। ਹਰੀਅੰਗ ਦਾ ਭਾਵ ਨਾਸ਼ ਕਰਨ ਵਾਲਾ, ਕਰੀਅੰਗ, ਕਰੀਅੰਗ ਦਾ ਭਾਵ ਹੈ ਪੈਦਾ ਕਰਨ ਵਾਲਾ, ਕਰੀਮੁਲ ਫਿਰ ਉਹੀ ਅਰਥ ਆਗੇ ਬਖਸ਼ਿਸ਼ ਕਰਨ ਵਾਲਾ, ਰਹੀਮੇ, ਰਹੀਮੇ ਦਾ ਭਾਵ ਹੈ ਤਰਸ ਕਰਨ ਵਾਲਾ, ਮੈਂ ਰਹਿਮਤ ਕਰਨ ਵਾਲਾ। ਉਹ ਅਕਾਲ ਪੁਰਖ। ਚਤਰ ਚੱਕਰ ਵਰਤੀ, ਚਤਰ ਚੱਕਰ ਦਾ ਭਾਵ ਚਾਰੇ ਦਿਸ਼ਾ ਦੇ ਵਿੱਚ, ਵਰਤੀ ਦਾ ਭਾਵ ਹੈ ਵਰਤਣ ਵਾਲਾ, ਭਾਵ ਤੂੰ ਚਾਰੇ ਕੁੰਟਾਂ ਦੇ ਵਿੱਚ ਮੌਜੂਦ ਹੈ। ਭੁਗਤੇ ਦਾ ਭਾਵ ਹੁਕਮ, ਚਤਰ ਚੱਕਰ ਵਰਤੀ, ਚਤਰ ਚੱਕਰ ਭੁਗਤੇ, ਭੁਗਤੇ ਦਾ ਭਾਵ ਹੁਕਮ, ਚਾਰੇ ਪਾਸੇ ਤੇਰਾ ਹੁਕਮ ਜਿਹੜਾ ਏ ਉਹ ਚੱਲ ਰਿਹਾ ਹੈ। ਸੁਅੰਭਵ, ਜਿਹੜਾ ਯਈਆ ਹੈ ਨਾ ਉਹ ਵਿੱਚ ਐੜੇ ਦੀ ਆਵਾਜ਼ ਕੱਢੇਗਾ ਜੀ। ਚਲੋ ਹੁਣ ਸਮਾਂ ਨਹੀਂ ਹੈ, ਗੁਰਬਾਣੀ ਚ ਦੋ ਤਰ੍ਹਾਂ ਦੇ ਯਈਏ ਆਉਂਦੇ ਨੇ, ਇੱਕ ਪੂਰਾ ਤੇ ਇੱਕ ਪੈਰ ਚ। ਉਹਨਾਂ ਦਾ ਉਚਾਰਨ ਪੱਖ ਬਦਲ ਜਾਂਦਾ ਹਮੇਸ਼ਾ। ਜੇ ਆਰੰਭਤਾ ਤੋਂ ਪੂਰਾ ਯਈਆ, ਪੂਰਾ ਯਈਆ ਬੋਲਣਾ, ਜੇ ਵਿਚਾਲੇ ਆ ਗਿਆ, ਐਂਡ ਤੇ ਆ ਗਿਆ, ਉਹਨਾਂ ਦਾ ਜਿਹੜਾ ਹੈ ਉਚਾਰਨ ਪੱਖ, ਟੂਨ ਜਿਹੜੀ ਉਹ ਬਦਲ ਜਾਂਦੀ ਹੈ। ਆਪਾਂ ਫਿਰ ਕਦੇ ਵਿਚਾਰਾਂਗੇ। ਹੁਣ ਆਪਾਂ ਪਿੱਛੇ ਵਿਚਾਰਿਆ ਨਾ ਕੁਰਨਾਲਿਆ, ਪਿੱਛੇ ਪੂਰਾ ਯਈਆ, ਪਰ ਦੋ ਦੰ ਲਾਵਾਂ ਲੱਗ ਰਹੀਆਂ ਜੀ ਉਹਦੇ ਤੇ, ਕੁਰਨਾਲਿਆ।
ਆਪਾਂ ਇਹ ਵਿਆਕਰਨ ਦੇ ਪੱਖ ਨੇ ਫਿਰ ਕਦੇ ਵਿਚਾਰਾਂਗੇ। ਇੱਥੇ ਹੁਣ ਸੁਅੰਭਵ, ਇੱਥੇ ਤੁਸੀਂ ਐੜਾ ਦਾ ਉਚਾਰਨ ਕਰਨਾ ਵਿੱਚ ਸੁਅੰਭਵ ਸੁਭੰਗ ਸਰਬਦਾ ਸਰਬ ਜੁਗਤੇ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਸੁਭ ਦਾ ਭਾਵ ਹੈ ਸੋਹਣਾ, ਸਰਬਦਾ ਦਾ ਭਾਵ ਹੈ ਹਮੇਸ਼ਾ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਤੂੰ ਆਪਣੇ ਆਪ ਤੋਂ ਪ੍ਰਗਟ ਹੋਇਆ, ਸੁਅੰਭਵ ਦਾ ਭਾਵ ਤੂੰ ਆਪਣੇ ਆਪ ਤੋਂ ਪ੍ਰਗਟ ਹੋਇਆ, ਜਿਹਨੂੰ ਮੂਲ ਮੰਤਰ ਚ ਗੁਰੂ ਸਾਹਿਬ ਜੀ ਨੇ ਸੈਭੰਗ ਆਖਿਆ, ਆਪਣੇ ਆਪ ਤੋਂ ਪੈਦਾ ਹੋਣਾ, ਉਹਨੂੰ ਕਿਸੇ ਨੇ ਪੈਦਾ ਨਹੀਂ ਕੀਤਾ। ਪਰ ਗੁਰੂ ਗੋਬਿੰਦ ਸਿੰਘ ਨੇ ਆਖਿਆ ਸੁਅੰਭਵ ਭਾਵ ਕਿ ਆਪਣੇ ਆਪ ਤੋਂ ਪੈਦਾ ਹੋਇਆ, ਸੁਭੰਗ ਸਰਬਦਾ ਸਰਬ ਜੁਗਤੇ, ਤੇ ਤੂੰ ਸਭ ਨਾਲੋਂ ਸੋਹਣਾ ਹੈ, ਸਭ ਤੋਂ ਵਧੀਆ ਹੈ। ਦੁਕਾਲੰ, ਦੁਕਾਲੰ ਦੋ ਸਮੇਂ, ਇੱਕ ਜਨਮ ਤੇ ਇੱਕ ਮਰਨ, ਇਹਨਾਂ ਦੋਨਾਂ ਨੂੰ ਕੀ ਕਰਨ ਵਾਲਾ ਅਕਾਲ ਪੁਰਖ? ਪਰਨਾਸੀ, ਖਤਮ ਕਰਨ ਵਾਲਾ ਹੈ। ਸਾਹਿਬ ਜੀ ਮਹਾਰਾਜ ਜੀ ਕਹਿੰਦੇ ਅਕਾਲ ਪੁਰਖ ਜੀ ਤੁਸੀਂ ਜਨਮ ਮਰਨ ਦੇ ਗੇੜ ਨੂੰ ਖਤਮ ਕਰਨ ਵਾਲੇ ਹੋ। ਦੁਕਾਲੰ ਪਰਨਾਸੀ ਦਿਆਲੰ ਸਰੂਪੇ, ਤੇਰੀ ਜਿਹੜੀ ਹਸਤੀ ਹੈ ਉਹ ਦਿਆਲੂ ਹੈ, ਦਇਆ ਕਰਨ ਵਾਲੀ ਹੈ। ਸਦਾ ਅੰਗ ਸੰਗੇ ਅਭੰਗੰ ਬੇਭੂਤੇ। ਸਾਹਿਬ ਜੀ ਕਹਿੰਦੇ ਸਦਾ ਤੂੰ ਜੀਵਾਂ ਦੇ ਅੰਗ ਸੰਗ ਹੈ ਤੇ ਤੇਰਾ ਪ੍ਰਤਾਪ ਅਭੰਗੰ ਵਿਭੂਤੇ, ਵਿਭੂਤੇ ਦਾ ਭਾਵ ਹੈ ਜੀ ਪ੍ਰਤਾਪ, ਅਭੰਗੰ ਦਾ ਭਾਵ ਹੈ ਨਹੀਂ ਖਤਮ ਕੀਤਾ ਜਾ ਸਕਦਾ, ਤੇਰੇ ਪ੍ਰਤਾਪ ਨੂੰ ਕਦੇ ਵੀ ਨਾਸ਼ ਨਹੀਂ ਕੀਤਾ ਜਾ ਸਕਦਾ। ਦੁਕਾਲੰ ਪਰਨਾਸੀ ਦਿਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬੇਭੂਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਰਪਾ ਕੀਤੀ ਜੀ, ਬਖਸ਼ਿਸ਼ ਕੀਤੀ। ਪਿਛਲੇ ਕਈ ਦਿਨਾਂ ਤੋਂ ਸਮੇਂ ਤੋਂ ਆਪਾਂ ਇਹ ਜਾਪ ਸਾਹਿਬ ਦੀ ਬਾਣੀ ਜਿਹੜੀ ਹੈ ਉਹ ਵਿਚਾਰਦੇ ਆ ਰਹੇ ਸਾਂ ਜੀ। ਅੱਜ ਸਾਹਿਬ ਜੀ ਨੇ ਕਿਰਪਾ ਕੀਤੀ, ਚਲੋ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਹੀ ਪ੍ਰਾਰੰਭ ਹੋਈ ਸੀ ਤੇ ਗੁਰੂ ਸਾਹਿਬ ਦੀ ਕਿਰਪਾ ਦੇ ਸਦਕਾ ਹੀ ਅੱਜ ਆਪਾਂ ਸਮਾਪਤੀ ਕੀਤੀ ਹੈ। ਪਰ ਇਹਨਾਂ ਦਿਨਾਂ ਦੇ ਦਰਮਿਆਨ ਅਣਜਾਣ ਹਾਂ ਜੀ, ਤੇ ਗੁਰੂ ਜਿਹੜਾ ਹੈ ਉਹ ਬਖਸ਼ਣਹਾਰ ਹੈ ਤੇ ਗੁਰੂ ਦੀ ਸੰਗਤ ਵੀ ਬਖਸ਼ਣਹਾਰ ਹੈ। ਇਹਨਾਂ ਦਿਨਾਂ ਦੇ ਦਰਮਿਆਨ ਜਾਂ ਕਥਾ ਵਿਚਾਰਾਂ ਕਰਦਿਆਂ ਬੇਅੰਤ ਪ੍ਰਕਾਰ ਦੀ ਭੁੱਲਾਂ ਹੋ ਗਈਆਂ ਹੋਣਗੀਆਂ। ਇਹ ਨਹੀਂ ਆਖ ਸਕਦਾ ਨਾ ਜੀ ਮੈਂ ਸਭ ਕੁਝ ਠੀਕ ਬੋਲਿਆ ਜਾਂ ਠੀਕ ਵਰਤਿਆ, ਇਹ ਨਹੀਂ ਹੋ ਸਕਦਾ। ਗੁਰਬਾਣੀ ਤਾਂ ਅਥਾਹ ਹੈ, ਇਹਦਾ ਕੋਈ ਅੰਤ ਨਹੀਂ ਹੈ। ਤੇ ਕਈ ਪ੍ਰਕਾਰ ਦੀਆਂ ਗਲਤੀਆਂ ਹੋ ਗਈਆਂ ਹੋਣਗੀਆਂ। ਗੁਰੂ ਤੇ ਗੁਰੂ ਦੀ ਸਵਾਰੀ ਹੋਈ ਸੰਗਤ ਬਖਸ਼ਣਹਾਰ ਹੈ, ਆਪ ਜੀ ਨੇ ਬਖਸ਼ਣਾ ਹੈ ਜੀ। ਕਿੱਥੋਂ ਵੀ ਗਲਤੀ ਹੋਈ ਜਾਂ ਤੁਹਾਨੂੰ ਲੱਗਿਆ ਹੋਵੇ ਤਾਂ ਤੁਸੀਂ ਜ਼ਰੂਰ ਦੱਸਣਾ ਮੈਨੂੰ ਆਪਣਾ ਬੱਚਾ ਸਮਝ ਕੇ, ਤਾਂ ਕਿ ਉਸ ਗਲਤੀ ਨੂੰ ਆਪਾਂ ਸੁਧਾਰ ਸਕੀਏ। ਦੂਜੀ ਬੇਨਤੀ, ਆਪਾਂ ਨੌਵੇਂ ਪਾਤਸ਼ਾਹ ਜੀ ਦੇ